ਸਾਡੇ ਪਿੰਡ ਦਾ ਬਾਈ ਇੱਕ ਗਾਂਧੀ ਹੈਗਾ।
ਸਵੇਰ ਐਕਸ ਸਵੇਰ।
ਹੈ। ਰੱਬ ਨੇ ਮਿੱਤਰੋ ਮੀਂਹ ਨਾ ਪਾਇਆ, ਸਾਰੀ ਮਿਹਨਤ ਚ ਇਹਨਾਂ ਤੇ ਹੁੰਦੀ ਸੀਗੀ ਤੇ ਇਹ ਕਿੱਕਰਾਂ ਤੇ ਹੁੰਦੀ ਸੀ ਤੇ ਮੇਰੇ ਹਿਸਾਬ ਨਾਲ ਬੇਰੀਆਂ ਤੇ ਵੀ ਸ਼ਾਇਦ ਹੁੰਦੀ ਸੀ। ਕਿੱਕਰ ਪਾ ਦੇ ਮੀਂਹ ਗਾਂਧੀ। ਇਹਨਾਂ ਨੂੰ ਪਤਾ ਨਹੀਂ ਹੋਣਾ ਇਹ ਕੀ ਕੰਮ ਕਰਦੀ। ਉਹ ਮਿੱਤਰਾਂ ਦੀ ਅੱਖ ਥੱਲੇ ਬੜੇ ਚਿਰਦੇ ਨਹੀਂ, ਜਿੱਦੇ ਝੜ ਗਏ ਧੱਕੇ ਰਗੜਾਂਗੇ। ਗਾਂਧੀ ਕਰਦੇ ਕਿਰਪਾ ਮਿੱਤਰਾ। ਤਾਂ ਹਾਂਜੀ ਮਿੱਤਰੋ, ਤਾਂ ਸਵਾਗਤ ਕਰਦਾ ਤੁਹਾਡਾ ਨਵੇਂ ਬਲੌਗ ਦੇ ਵਿੱਚ ਤੇ ਅੱਜ ਦੇ ਬਲੌਗ 'ਚ ਤੁਹਾਨੂੰ ਦੱਸਦੇ ਆ ਤੁਹਾਨੂੰ ਨਰਮੇ ਬਾਰੇ, ਠੀਕ ਆ। ਤੇ ਅੱਜ ਮੈਂ ਪਹੁੰਚ ਗਿਆ ਖੇਤ ਤੇ ਨਰਮੇ ਨੂੰ ਲਾਉਣੇ ਨਾਲੇ ਪਾਣੀ ਤੇ ਨਾਲੇ ਤੁਹਾਨੂੰ ਦਿੰਦਾ ਆ। ਮਿੱਤਰੋ, ਦੇਖਣ 'ਚ ਨਰਮਾ ਤੁਹਾਨੂੰ ਛੋਟਾ ਲੱਗੀ ਜਾਂਦਾ ਵੀਡੀਓ ਦੇ ਵਿੱਚ, ਪਰ ਹੈ ਬਹੁਤ ਵੱਡਾ। ਛੇ ਛੇ ਸੱਤ ਸੱਤ ਫੁੱਟ ਕੱਦ ਹੋਊਗਾ ਇਹ ਨਰਮੇ ਦਾ। ਤੇ ਬਾਕੀ ਜੁੜੇ ਰਹੋ ਵੀਡੀਓ ਦੇ ਨਾਲ ਆਪਣੀ ਦੇ ਨਾਲ। ਮਿੱਤਰੋ, ਆ ਸੀ ਆਪਣਾ ਪਾਈਪ ਵਾਲਾ ਨੱਕਾ ਤੇ ਸਾਹ ਕਿਆਰੇ 'ਚ ਪਾਣੀ ਪਈ ਜਾਂਦਾਗਾ ਤੇ ਨਜ਼ਾਰੇ ਆਈ ਜਾਂਦੇ, ਪਾਣੀ ਲਾਈ ਜਾਂਦੇ ਆ। ਦੇਖੋ ਪਾਣੀ ਕਿੰਨਾ ਸਾਫ਼ ਪਾਣੀ ਆ। ਲੋ ਬਈ, ਕਦੇ ਲੀਹੇ ਢਾਲੋ ਤੇ ਕਦੇ ਕੱਢ ਦੋ। ਲੈ ਹੁਣ ਆਪਾਂ ਲੀਹਾ ਕੱਢਦੇ ਆ, ਉੱਥੇ ਲਾਵਾਂ ਬੰਨਾ ਤੇ ਆਪਣੀ ਹੈਗੀ ਚਰਾਲ। ਤੇ ਬਹੁਤ ਵੀਰਾਂ ਨੂੰ ਪਤਾ ਨਹੀਂ ਹੋਣਾ ਇਹ ਕੀ ਕੰਮ ਕਰਦੀ ਆ। ਇਹ ਥੱਲੋਂ ਪਾਣੀ ਮਿੱਤਰੋ ਚੱਕ ਕੇ ਤਾਂ ਸੁੱਟ ਦਿੰਦੀ ਆ। ਇਹਦੀ ਚਾਲ ਐ ਹੁੰਦੀ ਆ, ਬਸ ਐਂ ਚੱਕ ਕੇ ਪਾਣੀ ਇਹ ਤਾਂ ਸੁੱਟ ਦਿੰਦੀ ਆ। ਬਣਾਈ ਇਸ ਹਿਸਾਬ ਨਾਲ ਹੁੰਦੀ ਆ ਇਹ ਤੇ ਕਿੰਨਾ ਮਰਜ਼ੀ ਪਾਣੀ ਚਕਾ ਲਓ ਇਹਨੂੰ। ਪਾਣੀ ਲਾ ਤਾਂ ਲਾ ਲਾ ਤਾਂ ਨਹੀਂ ਮਿੱਤਰੋ ਟਾਈਮ ਪਾਸ ਹੋਣਾ। ਸਾਡੇ ਸਾਡੇ ਪਿੰਡ ਦਾ ਬਾਈ ਇੱਕ ਗਾਂਧੀ ਹੈਗਾ, ਉਹਨੂੰ ਮੇਰੇ ਵੀਰ ਨੂੰ ਬੇਨਤੀ ਹੈਗੀ, ਜਦੋਂ ਪਹਿਲਾਂ ਮੀਂਹ ਬਾਹਲੇ ਪੈਂਦੇ ਸੀਗੇ ਉਦੋਂ ਉਹ ਦੱਸ ਦਿੰਦਾ ਸੀਗਾ ਵੀ ਮੀਂਹ ਪੈਣਗੇ ਮਿੱਤਰੋ, ਚਾਰ ਪੰਜ ਦਿਨ ਮੀਂਹ ਆਉਣਗੇ। ਤੇ ਉਹਨੂੰ ਬਾਈ ਬੇਨਤੀ ਕਰਦਾ ਮੈਂ, ਬਲੌਗ ਦੇਖਦਾ ਹੋਊਗਾ ਜ਼ਰੂਰ ਮੇਰਾ ਉਹ, ਤੇ ਭਰਾ ਬਣ ਕੇ ਮੀਂਹ ਲੈ ਕੇ ਆ। ਔਖਾ ਹੋਇਆ ਪਿਆ ਗਰਮ ਗਰਮੀ ਨਾਲ। ਤੇ ਇੱਧਰ ਗਮਾਰਾ ਵੀ ਜਵਾਬ ਦੇਈ ਜਾਂਦਾ ਦੇਖ। ਤੇ ਨਰਮਾ ਨਰਮਾ ਚੱਲ ਪਾਣੀ ਪੂਣੀ ਲਾ ਕੇ ਡੰਗ ਲੈ ਜੂਗਾ। ਤੇ ਬੱਦਲਬਾਈ ਤਾਂ ਪੂਰੀ ਆ ਰਹੀ ਆ। ਦੇਖੋ ਵਿਊ ਚੈੱਕ ਕਰੋ, ਕਿੰਨਾ ਘੈਂਟ ਵਿਊ ਆ ਰਿਹਾ ਹੈਗਾ। ਬਾਕੀ ਤਾਂ ਦੇਖਣ ਨੂੰ ਸੋਹਣੇ ਆ ਇਹ, ਪਰ ਮੀਂਹ ਨਹੀਂ ਪਾਉਂਦੇ। ਤੇ ਗਾਂਧੀ ਗਾਂਧੀ ਬਾਈ ਬਣ ਕੇ ਕਰ ਕਿਰਪਾ, ਮੀਂਹ ਲੈ ਕੇ ਆਇਆ ਯਾਰ, ਐ ਤਾਂ ਔਖਾ ਹੋ ਜੂ ਕੰਮ ਮੇਰਾ ਬਾਈ ਬਣ ਕੇ। ਪਾਣੀ ਲਾ ਲਾ ਮਿੱਤਰੋ ਸਾਡਾ ਬੁਰਾ ਬੁਰਾ ਹਾਲ ਉਹ ਤਾਂ ਹੋਣਾ ਹੀ ਹੋਣਾਗਾ। ਉਤੋਂ ਗਰਮੀ ਨੇ ਬੁਰਾ ਹਾਲ ਕਰ ਰੱਖਿਆ ਮਿੱਤਰੋ, ਗਰਮੀ ਨੇ ਬੁਰਾ ਹਾਲ। ਗਾਂਧੀ ਕਰਦੇ ਕਿਰਪਾ ਮਿੱਤਰਾ, ਇੱਧਰ ਗਰਮੀ ਬਹੁਤ ਹੋਈ ਪਈ ਆ, ਹੱਦੋਂ ਵੱਧ ਗਰਮੀ ਹੋ ਰਹੀ ਆ। ਪਵਾਲਾ ਮੀਂਹ ਮੂੰਹ ਜੇ ਪਵਾਈ ਦਾ ਭਰਾਵਾ।
ਔਖਾ ਹੋਇਆ ਵਾ ਕੰਮ। ਉਹ ਮਿੱਤਰਾਂ ਦੀ ਅੱਖ ਥੱਲੇ ਬੜੇ ਚਿਰ ਦੇ ਨੀ, ਜਿੱਦੇ ਝੜ ਗਏ ਧੱਕੇ ਰਗੜਾਂਗੇ। ਅੱਜ ਕੱਲ ਮਿੱਤਰੋ ਗਾਣੇ ਵੀ ਬਹੁਤ ਭੈੜੇ ਭੈੜੇ ਆਈ ਜਾਂਦੇ ਆ, ਪਰ ਏਦਾਂ ਦਾ ਕੁਝ ਨਹੀਂ ਕਰਨਾ। ਗਾਣਿਆਂ ਨੂੰ ਹਮੇਸ਼ਾ ਇੰਜੋਇਮੈਂਟ ਕਰੋ, ਗਾਣਿਆਂ ਦੇ ਵਿੱਚ ਹੀ ਬਸ ਚੱਲ ਕਰੋ, ਲੜਾਈਆਂ ਲੁੜੀਆਂ 'ਚ ਕੁਝ ਨਹੀਂ ਹੈਗਾ। ਨਜ਼ਾਰੇ ਲੋ ਜ਼ਿੰਦਗੀ ਦੇ, ਕੰਮ ਕਰੋ, ਨਾਲੇ ਬੜਾ ਨਜ਼ਾਰਾ ਆਉਂਦਾ ਜ਼ਿੰਦਗੀ 'ਚ ਫਿਰ। ਆਹ ਦੇਖੋ ਬਾਈ ਮਿੱਤਰੋ, ਚਾਹੇ ਕਿਵੇਂ ਹੀ ਆ, ਵਧੀਆ ਆਪਦੇ ਖੇਤ ਫਿਰਦੇ ਆ, ਪਰਮਾਤਮਾ ਦੀ ਮਿਹਰ ਆ। ਤੇ ਆਹ ਵਿਊ ਚੈੱਕ ਕਰੀ ਜਾਂਦੇ ਆ ਆਪਣੇ ਖੇਤਾਂ ਦੇ ਵਿੱਚ, ਬਸ ਚੱਲ ਮੂਡ ਚੱਲਦਾ ਆ ਹੁਣ। ਉਹ ਬਈ ਮਿੱਤਰੋ, ਪਾਣੀ ਲਾਉਂਦੇ ਲਾਉਂਦੇ ਮੈਨੂੰ ਇੱਕ ਚੀਜ਼ ਦਿਸ ਗਈ। ਬਰਕੈਨਾਂ ਤੇ ਹੁੰਦੀ ਸੀਗੀ ਤੇ ਇਹ ਕਿੱਕਰਾਂ ਤੇ ਹੁੰਦੀ ਸੀ, ਤੇ ਮੇਰੇ ਹਿਸਾਬ ਨਾਲ ਬੇਰੀਆਂ ਤੇ ਵੀ ਸ਼ਾਇਦ ਹੁੰਦੀ ਸੀ, ਕਿੱਕਰਾਂ ਤੇ ਜ਼ਿਆਦਾ ਹੁੰਦੀ ਸੀਗੀ, ਬਰਕੈਨਾਂ ਤੇ ਕਿੱਕਰਾਂ ਤੇ। ਆ ਬਈ ਗੂੰਦ, ਕਿਹਨੂੰ ਕਿਹਨੂੰ ਆਪਣਾ ਬਚਪਨਾ ਯਾਦ ਆ ਗਿਆ ਹਨਾ ਆ ਗੂੰਦ ਨੂੰ ਦੇਖ ਕੇ। ਆ ਗੂੰਦ ਆਪਾਂ ਪਹਿਲਾਂ ਪੱਟ ਕੇ ਇਹਨੂੰ ਜਮ੍ਹਾਂ ਕਰਦੇ ਹੁੰਦੇ ਸੀ ਹਨਾ। ਆਹ ਚੀਜ਼ ਨੂੰ ਆ ਦੇਖੋ, ਜਮ੍ਹਾਂ ਕਰਕੇ ਫਿਰ ਇਹਦੇ ਬਹੁਤ ਪੰਗੇ ਲੈਂਦੇ ਹੁੰਦੇ ਸੀਗੇ ਵੀ ਕਾਪੀਆਂ 'ਚ ਪੈਣ ਵਾਸਤੇ। ਤੱਤੀ ਤੱਤੀ ਕਰਦੇ ਇਹਨੂੰ, ਗੂੰਦ ਇਕੱਠੀ ਕਰਕੇ ਗਰਮ ਕਰਦੇ, ਗਰਮ ਕਰਨ ਤੋਂ ਬਾਅਦ ਫੇਰ ਹੀ ਜਾ ਕੇ ਕਿਤੇ ਚਿਪਕਾਉਂਦੇ। ਪਰ ਕੰਮ ਬਹੁਤ ਘੱਟ ਘੱਟ ਲੈਤਾ ਗਾ, ਬਸ ਊਂ ਹੀ ਪੰਗੇ ਲਈ ਜਾਂਦੇ ਰਹਿੰਦੇ ਸੀ ਹਨਾ। ਤੇ ਬਾਕੀ ਕਿਹਦੇ ਕਿਹਦੇ ਕਿਹਨੇ ਕਿਹਨੇ ਆ ਪੰਗੇ ਲੈਤੇ ਆਪਣੇ ਬਚਪਨ ਦੇ ਵਿੱਚ, ਜ਼ਰੂਰ ਕਮੈਂਟ ਕਰਕੇ ਦੱਸਿਓ। ਤੇ ਕਿਹਨੂੰ ਕਿਹਨੂੰ ਬਚਪਨ ਆਪਣਾ ਯਾਦ ਆ ਗਿਆ। ਲਓ ਬਈ, ਮੈਂ ਤਾਂ ਡੂਮਣਾ ਮੱਖੀਆਂ ਆਪਦਾ ਪਹੁਣੀਆਂ ਘਰ ਆ ਬਰਕੈਣ ਤੇ ਆਪਣੀ ਤੇ, ਜਿਹੜੇ ਸਾਣਾ ਭਿੰਕੀ ਜਾਂਦੀਆਂ, ਭੌਂ ਭੌਂ ਕਰੀ ਜਾਂਦੀਆਂ। ਆ ਦੇਖੋ, ਤੇ ਅੱਜ ਚਾਚੇ ਨਾਲ ਗੱਲਬਾਤ ਕਰਦੇ। ਇੱਕ ਚਾਚਾ ਹੋ ਤੁਰਿਆ ਆਉਂਦਾ ਹੈਗਾ, ਤੇ ਉਹ ਚਾਚੇ ਦਾ ਮੁੰਡਾ ਮੇਰਾ ਭਾਈ ਲੱਗਦਾ, ਉਹ ਤੁਰਿਆ ਆਉਂਦਾ ਹੈਗਾ।
ਇਹ ਬੜਾ
ਤੇ ਲੈ ਚਾਚਾ ਦੱਸ ਫਿਰ ਅੱਜ ਕਿਹੜੀ ਸਪਰੇਅ ਕਰਕੇ ਆਇਆ ਤੂੰ? ਹੈ ਹੈ ਐਕਸ ਸਪੇਅਰ ਕੀ ਕੰਮ ਕਰਦੀ ਆ?
ਐਕਸਸ ਬੇਰ। ਐਕਸਸ ਬੇਰ। ਹਾਂ, ਤੇ ਐਕਟਾਰਾ ਉਹ ਸੁੰਡੀ ਦਾ ਤੇ ਹਰੇ ਮੱਛਰ ਦਾ।
ਅੱਛਾ, ਤੂੰ ਚਾਚਾ ਕੀ ਬਣਾਈ ਜਾਂਦਾ?
ਪਾਣੀ ਲਗਾਈ ਜਾਂਦੇ।
ਪਾਣੀ ਲਗਾਈ ਜਾਂਦੇ ਆ।
ਇਹ ਫੈਕਟਰੀ 'ਚ ਫੈਕਟਰੀ 'ਚ ਲੱਗ ਰਹੇ।
ਇਧਰਲੇ ਪਾਸੇ ਮਿੱਤਰੋ ਆਪਣੇ ਫੈਕਟਰੀ ਬਣੀ ਹੁੰਦੀ ਆ, ਹਾਸੀ ਮਜ਼ਾਕ ਚੱਲਦਾ ਰਹਿੰਦਾ ਹਨਾ। ਚੱਲ ਕੋਈ ਗੱਲ ਨਹੀਂ, ਪਾਣੀ ਲਾਈ ਜਾਂਦਾਗਾ। ਤੇ ਕਿੰਨਾ ਕੁ ਮੱਛਰ ਆਗਾ?
ਮੱਛਰ ਬਹੁਤ ਜ਼ਿਆਦੇ, ਬਹੁਤ ਜ਼ਿਆਦੇ ਮੱਛਰ ਆ।
ਮੱਛਰ ਅੱਛਾ ਕੇ ਹਰਾ ਕੇ ਚਿੱਟਾ?
ਹਰਾ ਘੋੜਾ।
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 ਭੱਜਦਾ ਕਦਾੜ ਚੱਕਦਾ ਕਦਾੜ।
ਹੋਰ ਲਓ
ਬਾਕੀ ਖੇਤ ਨੂੰ ਪੁੱਛ ਲਈ ਜਾਂਦਾ ਉਹਦੀਆਂ ਚੋਏ ਵੀ ਕਿਹੜਾ ਹੈ।
ਕੀ ਕਿੰਨੀਆਂ ਸਪਰੇਆਂ ਕਰਤੀਆਂ ਤੁਸੀਂ ਹੁਣ ਤੱਕ?
ਚਾਰ ਕਰਤੀਆਂ ਭਰਾਵਾ।
ਆ ਚਾਰ ਸਪਰੇਆਂ ਕਰਤੀਆਂ ਮਿੱਤਰੋ। ਨਰਮਾ ਕਿਵੇਂ, ਫਲ ਫੁੱਲ ਵਧੀਆ ਚੱਕਿਆ
ਠੀਕ ਹੈ, ਇਹ ਜਮਾ
ਤੁਹਾਡੇ?
ਚੱਕ ਰੱਖਿਆ ਵਧੀਆ।
ਵਧੀਆ ਐ ਕਹਿੰਦੇ ਹੁੰਦੇ ਵਧੀਆ ਹਨਾ ਵੀ। ਓਏ ਯਾਰ ਲੈ ਚਾ ਇਹਨਾਂ ਨੇ ਪੂਰੀ ਰੌਣਕ ਲਾ ਰੱਖੀ ਹੈ ਨਾ ਓਏ। ਉਹ ਉੱਥੇ ਵੀ ਫੈਕਟਰੀ ਬਣੀ ਜਿਹੜੀ ਐ
ਉੱਥੇ ਜਾ ਕੇ ਬਣਾ ਵੀ ਸਾਡੇ ਸਾਨੂੰ ਕੱਢਣਗੇ ਆ ਕੇ ਚਲਾਤਾ ਤੇਰਾ।
ਕਹਿੰਦਾ ਸਾਨੂੰ, ਕਹਿੰਦਾ ਕੱਢ ਦੇਣਗੇ, ਕਹਿੰਦਾ ਹੌਲੀ ਹੌਲੀ ਆਪਾਂ ਨੂੰ ਐ ਕਿਵੇਂ ਕੱਢ ਦੇਣਗੇ ਯਾਰ। ਸਹੀ ਗੱਲ ਆ, ਆਪਣਾ ਸਾਰਾ ਕੁਛ ਹੈ।
ਬੈਠਾ ਨਹੀਂ ਟਰੈਕਟਰ ਤੇ ਬੰਦਾ ਇੱਕ ਟਰੈਕਟਰ ਤੇ ਬੈਠਾ ਨਹੀਂ ਬੰਦਾ।
ਹੈ ਦੀਆਂ ਖੱਡਾਂ ਦੇ ਵਿੱਚ ਹੱਥ ਪਾ ਲਿਆ ਸੀ ਮਿੱਤਰੋ। ਆ ਨੱਕਾ ਪੱਟਿਆ ਗਿਆ ਸੀ ਪਹਿਲਾਂ, ਜੇਸੀਬੀ ਚੜਾ, ਕਿਰਪੈਨ ਚੜਾਤੀ ਸੀ ਇਹਦੇ ਉੱਤੇ ਕਣਕ ਵੱਢਣ ਵੇਲੇ, ਤੇ ਉਦੋਂ ਬਾਅਦ ਚ ਬਸ ਇਹ ਜੀ ਘੋਲ ਹੋਈ, ਬਸ ਲੋਟ ਹੀ ਨਹੀਂ ਕਰਿਆ। ਤੇ ਤੜਕੇ ਪੱਟਿਆ ਗਿਆ ਸੀ ਨੱਕਾ ਇਹ ਦੁਬਾਰੇ ਪਹਿਲਾਂ, ਤੇ ਉਹਦਾ ਪਾਪੇ ਵਰਗੇ ਬੰਨ ਗਏ ਸੀਗੇ। ਮੈਂ ਇੱਕ ਗੱਟਾ ਪਾਸੇ ਕਿਵੇਂ ਹੋ ਰਿਹਾਗਾ, ਇੱਥੋਂ ਆ ਕੇ ਮੈਂ ਛੇੜ ਲਿਆ। ਤੇ ਫਿਰ ਮੈਨੂੰ ਪਤਾ ਹੁਣ ਮੈਂ ਕਿੰਨਾ ਔਖਾ ਇਹਦੇ ਢੱਕਣ ਲਾ ਕੇ ਤੇ ਉੱਤੇ ਗੱਟਾ ਧਰ ਕੇ ਆਇਆ। ਇਹਦਾ ਸ਼ੁਕਰ ਕਰੋ ਲਾਈਟ ਹੈ ਨਹੀਂ ਸੀਗੀ, ਮੈਂ ਤਾਂ ਨਹੀਂ ਪੰਗਾ ਲੈ ਲਿਆ ਸੀ। ਇਹਨੂੰ ਕਹਿੰਦੇ ਉੱਜੜੀਆਂ ਖੱਡਾਂ ਦੇ ਵਿੱਚ ਹੱਥ ਪਾਉਣਾ, ਪੁੱਛੋ ਨਾ ਮਿੱਤਰੋ, ਬਹੁਤ ਬੁਰਾ ਹਾਲ ਹੋ ਜਾਂਦਾ। ਲੋ ਏ ਮਿੱਤਰੋ, ਤੁਹਾਨੂੰ ਗਮਾਰੇ ਦੇ ਕਰਾ ਦਈਏ ਦਰਸ਼ਨ। ਦਰਸ਼ਨ ਕੀ ਕਰਾਉਣੇ ਆ, ਬਸ ਡਿਸਮਿਸ ਆ ਕੰਮ। ਸਾਰੀ ਮਿਹਨਤ ਜੇ ਰੱਬ ਨੇ ਮੀਂਹ ਨਾ ਪਾਇਆ ਨਾ, ਜੇ ਰੱਬ ਨੇ ਮਿੱਤਰੋ ਮੀਂਹ ਨਾ ਪਾਇਆ, ਸਾਰੀ ਮਿਹਨਤ ਚ ਉਹਦੇ ਕਹਿਣ ਵਾਂਗੂ ਪਾਣੀ ਦਾ ਫਿਰਨਾ ਹੀ ਕੀ ਆ, ਸੋਕਾ ਫਿਰ ਜੂਗਾ। ਸੋਕੇ ਦਾ ਮਤਲਬ ਸਮਝਦੇ ਹੋ ਨਾ, ਵੀ ਪਾਣੀ ਤੋਂ ਬਿਨਾਂ ਹੀ ਮਰ ਜੂ ਸਾਰਾ ਕੁਝ। ਤੇ ਐਦਾਂ ਦੇ ਹਾਲ ਹੋਏ ਪਏ ਆ ਮਿੱਤਰੋ। ਤੇ ਰੱਬ ਰੱਬਾ ਪਾ ਦੇ ਮੀਂਹ, ਗਾਂਧੀ ਕਰਾਲਾ ਕਿਰਪਾ ਬਾਬੇ ਤੋਂ, ਤੂੰ ਸਾਦਾ ਆਪਣੇ ਰਡਾਰ ਨੂੰ, ਕਹਿੰਦੇ ਭਾਈ ਆ ਇੱਥੇ ਮੀਂਹ ਪਾ ਕੇ ਜਾ। ਤੇ ਨੇੜੇ ਤੇੜੇ ਮਿੱਤਰੋ ਆਪਣੇ ਮੀਂਹ ਪਾ ਕੇ ਰੱਬ ਵਗ ਜਾਂਦਾ ਗਾ, ਕਰ ਆਪਣੇ ਪਿੰਡ ਤੇ ਨਹੀਂ ਪਾਉਂਦਾ, ਆਪਣੇ ਨੇੜੇ ਤੇੜੇ ਪਿੰਡਾਂ ਦੇ ਵਿੱਚ ਨਹੀਂ ਪਾਉਂਦਾ, ਕਿਉਂਕਿ ਥੋੜੀ ਦੂਰ ਦੂਰ ਪਾ ਜਾਂਦਾ ਗਾ। ਗਾਂਧੀ ਪਰ ਸਿਫਾਰਸ਼ ਹੈ ਤੇਰੇ ਕਨੀ, ਕਰ ਕਰਾ ਕਿਰਪਾ। ਤੇ ਗਮਾਰਿਆ ਦਾ ਮਿੱਤਰੋ ਡਿਸਮਿਸ ਆ ਕੰਮ, ਜੇ ਮੀਂਹ ਨਾ ਪਿਆ ਗਮਾਰਾ ਤਾਂ ਔਖਾ ਕੰਮ ਫਿਰ।